ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਵੀਰੇ ਕੱਲ੍ਹ ਮੀਂਹ ਤੋਂ ਬਾਅਦ ਅੱਜ ਧੁੱਪ ਆ, ਖੇਤ ਮਾਰਦੇ ਆ ਗੇੜਾ। ਇੱਧਰ ਆਪਣੀ ਮੂੰਗੀ ਆ ਤੇ ਇੱਧਰ ਆਪਣੀ ਪਨੀਰੀ ਆ, ਹਨਾ। ਤੇ ਬੜੇ ਵੀਰਾਂ ਦੇ ਦੇਖੋ ਮੈਨੂੰ ਮੈਸੇਜ ਵਿੱਚ ਆਉਂਦੇ ਸੀਗੇ, ਬਾਈ ਤੂੰ ਸੰਘਣੀ ਆ। ਨਾ ਵੀਰੇ, ਸੰਘਣੀ ਨਹੀਂ ਹੈਗੀ, ਠੀਕ ਆ, ਨਾ ਬਾਹਲੀ ਸੰਘਣੀ ਆ, ਨਾ ਬਾਹਲੀ ਬਿਰਲੀ ਆ, ਇੰਨਾ ਕੁ ਵੀ ਸਹੀ ਆ। ਆਹ ਦੇਖੋ ਜਿਵੇਂ ਖੂੰਜੇ ਵੀ ਇਕੱਠਾ ਹੋ ਜਾਂਦਾ ਨਾ, ਇੱਥੇ ਵੀ ਇੰਨਾ ਕੋਈ ਖਾਸ ਨਹੀਂ ਹੈਗਾ, ਬੱਤਦਾ ਵੀ ਪਿਆ ਬਈ। 2-2.5 ਕਿਲੋ ਅਸੀਂ ਮਰਲੇ ਦਾ ਪਾਉਣੇ ਆ, ਨਾ ਕਿ ਸਾਨੂੰ ਕਿੱਲੇ ਦਾ, ਅਸੀਂ ਮਰਲੇ ਦਾ ਪਾਉਣਾ, ਕਿੰਨਾ ਮਰਜ਼ੀ ਵਾਹ ਲੱਗ ਜੇ, ਠੀਕ ਆ। ਤੇ ਇੱਧਰ ਆਪਣੀ ਮੂੰਗੀ ਆ। ਤੇ ਤੁਸੀਂ ਆਪਣੀ ਵੀਡੀਓ ਨੂੰ ਵਧੀਆ ਲਾਈਕ ਸ਼ੇਅਰ ਕਰਦੇ ਹੋ, ਵਧੀਆ ਪਿਆਰ ਦਿੰਦੇ ਹੋ। ਬੜੇ ਵੀਰਾਂ ਦੇ ਮੈਨੂੰ ਪੋਜ਼ਿਟਿਵ ਕਮੈਂਟ ਆਉਂਦੇ ਨੇ, ਵੀਰੇ ਗੁੱਡ ਲੱਕ, ਹਨਾ, ਤੇ ਕੰਮ ਨੂੰ ਦੱਬ ਕੇ ਰੱਖ ਵੀਰੇ, ਦੱਬੀ ਤੁਰੇ ਆਉਣੇ ਆ। ਤੇ ਤੁਹਾਨੂੰ ਅਪਡੇਟ ਆਪਾਂ ਦਿੰਦੇ ਰਹਿਣੇ ਆ। ਤੇ ਧੁੱਪਾਂ ਲੱਗਣ ਬਈ ਹੁਣ ਚੰਗੀ ਗੱਲ ਆਪਾਂ ਨੂੰ, ਹਨਾ, ਮੂੰਗੀ ਦੀਆਂ ਧੁੱਪਾਂ ਲੱਗਣ ਤੇ ਫਿਰ ਆਪਾਂ ਵਧੀਆ ਮੰਡੀਆਂ 'ਚ ਲੈ ਕੇ ਜਾਈਏ ਤੇ ਵਾਹਣ ਵੂਹਣ ਚੰਗੇ ਵਧੀਆ ਤਿਆਰ ਕਰ ਲਈਏ, ਹਨਾ। ਆਪਾਂ ਨੂੰ ਤਾਂ ਇਹੀ ਹੁੰਦਾ ਗਾ। ਤੇ ਬਾਕੀ ਕੋਈ ਨਹੀਂ ਯਾਰ, ਮੀਂਹ ਵੀ ਜ਼ਰੂਰੀ ਨੇ ਆਪਦੀ ਜਗ੍ਹਾ ਤੇ। ਹੁਣ ਟਾਈਮ ਬਈ ਇਹਨਾਂ ਦਾ, ਹਨਾ, ਇਹਨਾਂ ਨੇ ਪੈਣਾ ਗਾ। ਬਾਕੀ ਪਰਮਾਤਮਾ ਨੂੰ ਸਭ ਦੀ ਫਿਕਰ ਹੁੰਦੀ ਆ। ਬਹੁਤ ਸੋਹਣੀ ਧੁੱਪ ਅੱਜ ਵੀ ਖੇਤ, ਹਨਾ, ਤੇ ਪਰਮਾਤਮਾ ਕਰੇ ਸਭ ਦੀ ਫਸਲ ਚੰਗੀ ਹੋਵੇ। ਦੱਸਿਓ ਵੀਰੇ ਤੁਹਾਡੀਆਂ ਮੂੰਗੀਆਂ ਕਿਵੇਂ ਨੇ, ਹਨਾ, ਕਿੰਨਾ ਕੋਈ ਮੀਂਹ ਦਾ ਬਾਹਲਾ ਹੋ ਤਾਂ ਨਹੀਂ ਹੋਇਆ। ਅਪਡੇਟ ਜ਼ਰੂਰ ਦਿਓ ਵੀਰੇ, ਠੀਕ ਹੈ ਨਾ। ਤੇ ਜੇ ਆਪਣੀ ਚੰਗੀ ਲੱਗੀ ਵੀਡੀਓ ਤਾਂ ਸ਼ੇਅਰ ਕਰਿਓ। ਧੰਨਵਾਦ।